ਤਬ ਬੜੀ ਹੀ ਮੰਦਭਾਗੀ ਖਬਰ ਤਰਨਤਾਰਨ ਦੇ ਪਿੰਡ ਆਨੰਦਪੁਰ ਤੋਂ ਸਾਹਮਣੇ ਆਈ ਹੈ ਜਿੱਥੇ ਕੈਨੇਡਾ ਰਹਿੰਦੇ ਦੋ ਸਕੇ ਭਰਾਵਾਂ ਤੇ ਗੋਰੀਆਂ ਚਲਾ ਦਿੱਤੀਆਂ ਗਈਆਂ ਜਿਸ ਦੌਰਾਨ ਇੱਕ ਭਰਾ ਦੀ ਮੌਤ ਹੋ ਗਈ ਹੈ ਜਦਕਿ ਦੂਜਾ ਜ਼ਖਮੀ ਦਸਿਆਚਾਰਿਆ ਤਾਂ ਤਰਨਤਾਰਨ ਦੇ ਪਿੰਡ ਆਨੰਦਪੁਰ ਦੇ ਰਹਿਣ ਵਾਲੇ ਸੀ ਦੋਵੇਂ ਨੌਜਵਾਨ ਤਾਂ ਇੱਕ ਨੌਜਵਾਨ ਜਿਸ ਦਾ ਨਾਮ ਖੁਸ਼ਵੰਤ ਹੈ ਜੋ ਕਿ ਕੁਝ ਸਾਲ ਪਹਿਲਾਂ ਹੀ ਕੈਨੇਡਾ ਗਿਆ ਸੀ ਉਸ ਤੋਂ ਬਾਅਦ ਉਸਦਾ ਛੋਟਾ ਭਰਾ ਮਹਿਜ਼ 6 ਮਹੀਨੇ ਪਹਿਲਾਂ ਆਪਣੇ ਵੱਡੇ ਭਰਾ ਦੇ ਕੋਲ ਜਾਂਦਾ ਜਿਸ ਦਾ ਨਾਮ ਪ੍ਰਤਪਾਲ ਹੈ ਤਾਂ ਦੋਵੇਂ ਕਾਰ ਦੇ ਉੱਪਰ ਜੋ ਬਰਫ਼ ਪਈ ਉਸ ਨੂੰ ਸਾਫ਼ ਕਰ ਰਹੀ ਹੁੰਦੇ ਨੇ ਉਸ ਤੋਂ ਬਾਅਦ ਕਾਰ 'ਤੇ ਸਵਾਰ ਹੋ ਕੇ ਕੁਝ ਲੋਕੋਂ ਦੇ ਨੇ ਤੇ ਉਹਨਾਂ ਦੋਵਾਂ 'ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤਾਂ ਵੀਡੀਓ ਵੀ ਇਸ ਦੀ ਸਾਹਮਣੇ ਆਈ ਹੈ ਉਸ ਤੋਂ ਬਾਅਦ ਇੱਕ ਭਰਾ ਦੀ ਮੌਤ ਹੋ ਜਾਂਦੀ ਹੈ ਜਦਕਿ ਦੂਜਾ ਜ਼ਖਮੀ ਦੱਸਿਆ ਜਾ ਰਿਹਾ ਤਾਂ ਕੈਨੇਡਾ ਦੇ ਬ੍ਰੈਂਟਨ ਸ਼ਹਿਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਦੋ ਪੰਜਾਬੀ ਨੌਜਵਾਨਾਂ ਤੇ ਗੋੜੀਆਂ ਚਲਾਈਆਂ ਜਾਂਦੀਆਂ ਨੇ ਜਿਸ ਤੋਂ ਬਾਅਦ ਇੱਕ ਦੀ ਮੌਤ ਹੋ ਜਾਂਦੀ ਹੈ ਦੋਵੇਂ ਸਕੇ ਪ੍ਰਾਸੀ ਸਕੇ ਪ੍ਰਾਵਾਂ ਤੇ ਹੀ ਹਮਲਾ ਕੀਤਾ ਜਾਂਦਾ ਹੈ ਇੱਕ ਜ਼ਖਮੀ ਹੋ ਜਾਂਦਾ ਜਦਕਿ ਦੂਜੇ ਦੀ ਮੌਤ ਹੋ ਜਾਂਦੀ ਹੈ ਉਸ ਤੋਂ ਬਾਅਦ ਜਦੋਂ ਇਹ ਪੂਰੀ ਘਟਨਾ ਜੜੀ ਹੈ ਪਰਿਵਾਰ ਤੱਕ ਪਹੁੰਚਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦੇ ਵਿੱਚ ਜੋ ਦੋਵਾਂ ਦੇ ਪਿਤਾ ਸਨ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਪਿਤਾ ਦਾ ਕਹਿਣਾ ਹੈ ਕਿ ਦੋਵੇਂ ਇਹਨਾਂ ਦੇ ਦੋ ਹੀ ਬੇਟੇ ਸਿਗੇ ਜੋ ਕਿ ਕੈਨੇਡਾ ਰਹਿੰਦੇ ਸੀਗੇ ਉਹਨਾਂ ਦਾ ਵੱਡਾ ਬੇਟਾ ਉਹ ਕੈਨੇਡਾ ਗਿਆ ਸੀ ਤਾਂ ਛੋਟਾ ਹਿ ਉਸ ਨੂੰ ਮਿਲਣ ਦੇ ਲਈ ਕੈਨੇਡਾ ਗਿਆ ਸੀ ਕੈਨੇਡਾ ਦੇ ਬ੍ਰੈਂਡਨ ਸ਼ਹਿਰ ਦੇ ਵਿੱਚ ਗਿਆ ਸੀ ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਦੋਵੇਂ ਭਰਾ ਰਹਿ ਰਹੇ ਸੀਗੇ ਉਹਨਾਂ ਨੂੰ ਗੈਂਗਸਟਰਾਂ ਦੇ ਵੱਲੋਂ ਉਹਨਾਂ ਤੋਂ ਫਰੋਤੀ ਮੰਗੀ ਗਈ ਸੀ ਜਿਸ ਤੋਂ ਬਾਅਦ ਉਹ ਘਰ ਦੇ ਮਾਲਕ ਨੇ ਉਹ ਘਰੋਂ ਵਾਪਸ ਉਹ ਘਰੇ ਘਰੋਂ ਚਲੇ ਜਾਂਦੇ ਨੇ ਜਦਕਿ ਦੋਵੇਂ ਭਰਾਵਾਂ ਨੂੰ ਨਹੀਂ ਸੀ ਪਤਾ ਕਿ ਗੈਂਗਸਟਰਾਂ ਦੇ ਵੱਲੋਂ ਸਾਡੇ ਮਕਾਨ ਮਾਲਕਾਂ ਤੋਂ ਫਰੋਪਤੀ ਮੰਗੀ ਗਈ ਹੈ ਪਰ ਬਿਨਾਂ ਦੱਸੇ ਜਿਹੜੇ ਮਕਾਨ ਮਾਲਕ ਹੈਗੇ ਨੇ ਉਹ ਚਲੇ ਜਾਂਦੇ ਨੇ ਘਰ ਛੱਡ ਕੇ ਜਿਸ ਤੋਂ ਬਾਅਦ ਜਿਹੜਾ ਗੈਂਗਸਟਰਾਂ ਦੇ ਵੱਲੋਂ ਜੜੀ ਹੈ ਇਹ ਪੂਰੀ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਜਾਂਦੇ ਨੇ ਜਿਸ ਵਾਰ ਦੋਵੇਂ ਭਰਾਵਾਂ ਦੇ ਗੋਲੀ ਲੱਗਦੀ ਇੱਕ ਦੀ ਮੌਤ ਹੋ ਜਾਂਦੀ ਹੈ ਜਦਕਿ ਦੂਜਾ ਜ਼ਖਮੀ ਦੱਸਿਆ ਜਾ ਰਿਹਾ ਤਾਂ ਮਾਪਿਆਂ ਦੇ ਦੋਵੇਂ ਦੋਹੀ ਪੁੱਤ ਸੀਗੇ ਜਿਨ੍ਹਾਂ ਦੇ ਵਿੱਚ ਇੱਕ ਵੀ ਮੌਤ ਹੋ ਚੁੱਕੀ ਹੈ ਜਦਕਿ ਅ ਦੂਜਾ ਜਿਹੜਾ ਗਾ ਜ਼ਖਮੀ ਹੈ ਤਾਂ ਪੂਰਾ ਕਨੈਕਟ ਦਾ ਕੈਨੇਡਾ ਦੇ ਬ੍ਰੈਂਟਨ ਸ਼ਹਿਰ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ ਘਟਨਾ ਤੇ ਅ ਪਰਿਵਾਰ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਆ ਸਰਜੀ ਸਿੰਘ ਮੈਂ ਸਰਜੀ ਸਿੰਘ ਪਿੰਡ ਆਨੰਦਪੁਰ ਮੇਰੇ ਦੋ ਬੇਟੇ ਕੈਨੇਡਾ ਗਾਇਆ ਸੀ ਇੱਕ ਦਾ ਨਾਮ ਖਾਨਸ਼ੰਤ ਪਾਲ ਇੱਕ ਦਾ ਨਾਮ ਪ੍ਰੇਤਪਾਲ ਤੇ ਉਹ ਜਿਹੜੇ ਮਕਾਨ ਚ ਰਹਿੰਦੇ ਸੀ ਉਹਨਾਂ ਤੋਂ ਫਰौती ਮੰਗੀ ਸੀ ਗੈਂਗਸਟਰਾਂ ਨੇ ਤੋ ਦੋ ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਮਾਲਕ ਤੇ ਉਹਨਾਂ ਨੂੰ ਇਹਨਾਂ ਨੂੰ ਦੱਸਿਆ ਨਹੀਂ ਤੇ ਇਹਨਾਂ ਦੇ ਗੋਲਗਾਂ ਮਾਰ ਗਏ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਹ ਦੀ ਗੋਲੀ ਲੱਗੀ। ਜਿਹਦੀ ਮੌਤ ਹੋਈ ਪ੍ਰਿਤਪਾਲ ਜੀ। ਛੋਟਾ ਸੀ? ਹਾਂਜੀ ਛੋਟਾ ਸੀ। ਕਿੰਨੇ ਉਮਰ ਦੇ ਸੀ? 27 ਸਾਲ ਉਮਰ ਸੀ। ਕਿੰਨਾ ਚੁੜਾ ਗਿਆ ਇਹਨੂੰ ਛੋਟੇ ਬੱਚੇ। ਛੋਟੇ ਗਏ ਨੇ 6 ਮਹੀਨੇ ਹੁੰਦੇ ਸੀ। ਕਿੰਨੇ ਬੱਚੇ ਕਿੰਨੇ ਨੇ? 2 ਬੱਚੇ ਸੀ। ਨਹੀਂ 2 ਬੇਟੇ। ਹਾਂਜੀ ਇਹੋ 2 ਬੇਟੇ। ਕੀ ਮੰਗ ਕਰਦੇ ਸੀ? ਮੰਗ ਇਹੋ ਕਰਦੇ ਵੀ ਉਹਨਾਂ ਦੀ ਡੈੱਡ ਬਾਡੀ ਇਨਸਾਫ ਹੋਣਾ ਚਾਹੀਦਾ ਡੈੱਡ ਬਾਡੀ ਇੱਧਰ ਹੋਣੀ ਚਾਹੀਦੀ। ਕਿਵੇਂ ਲੱਗਦਾ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀ ਅੱਜ ਕੈਨੇਡਾ ਦੇ ਵਿੱਚ ਵੀ ਆਪਾਂ ਆਪਣੇ ਬੱਚੇ ਸੁਰੱਖਿਆ ਵਾਸਤੇ ਭੇਜਾਈਗੇ ਕਿਉਂ ਜਾ ਮਾਹੌਲ ਲੱਗਦਾ ਕੀ ਕਹਿਣਾ ਚਾਹੁੰਦੇ ਮਾਹੌਲ ਇਹ ਖਰਾਬ ਹੈ ਜੀ ਕੈਨੇਡਾ ਜੀ ਇੱਥੇ ਗੈਂਗਸਟਰ ਵਾਰ ਚੱਲਦੇ ਜੀ ਕਹਿਣਾ ਚਾਹੁੰਦੇ